ਦੋਸਤੋ, ਆ ਗਿਆ ਸਤਲੁਜ, ਆ ਸਤਲੁਜ ਆ ਗਿਆ ਨੰਗਲ ਡੈਮ ਤੋਂ, ਜਿੱਥੇ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਇੱਥੇ ਪਾਣੀ ਹੈ ਜਿਹੜਾ ਸਤਲੁਜ 'ਚ ਛੱਡਿਆ ਜਾਂਦਾ ਜਦੋਂ ਫਲੱਡ ਆਉਂਦੇ ਨੇ ਆਪਾਂ ਕਹਿੰਦੇ ਆ। ਤੇ ਛੱਡਿਆ ਕਿੱਥੋਂ ਜਾਂਦਾ? ਉਰੋਂ। ਆ ਗਏ ਜੀ ਫਲੱਡ ਗੇਟ ਵੱਡੇ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਨੰਗਲ ਡੈਮ ਹੈ ਜਿਹੜਾ ਪੂਰੀ ਗੱਲਬਾਤ ਹੈ, ਕਿੰਨਾ ਪਾਣੀ ਹੈ ਉਹ 'ਚ, ਕਿੰਨੀਆਂ ਨਹਿਰਾਂ ਜਾਂਦੀਆਂ ਨੇ, ਕਿੰਨਾ ਡੂੰਘਾ ਹੈ, ਕਿੰਨੇ ਉਹ 'ਚ ਉਹ ਨੇ ਜਿਹੜੇ ਗੇਟ ਨੇ ਉਹ ਕਿੰਨੇ ਨੇ, ਕਿੰਨੇ ਚੌੜੇ ਨੇ, ਸਾਰੀ ਗੱਲਬਾਤ ਹੈ ਜਿਹੜੀ ਨੰਗਲ ਡੈਮ ਦੀ ਤੁਹਾਨੂੰ ਦੱਸਾਂਗੇ। ਸਾਹਮਣੇ ਸ਼ਾਇਦ ਆਏ ਗਿਆ। ਤੇ ਭਾਖੜਾ ਡੈਮ ਹੈ ਜਿਹੜਾ ਉਹ ਵੱਖਰਾ ਹੈ, ਉਹ ਵੀ ਤੁਹਾਨੂੰ ਪਤਾ ਹੀ ਹੈ ਸਭ ਨੂੰ, ਚਲੋ ਪੰਜਾਬ ਦੇ ਵਿੱਚ ਹੀ ਹੈ, 1966 ਤੱਕ ਤਾਂ ਪੰਜਾਬ 'ਚ ਸੀ। ਇੱਧਰ ਨੰਗਲ ਡੈਮ ਹੈ ਜੀ, ਇਹ ਨੰਗਲ ਡੈਮ ਪੈਂਦਾ ਖੌਰੂ, ਦੇਖ ਸਕਦੇ ਹੋ ਤਸਵੀਰਾਂ। ਇੱਥੋਂ ਜਾ ਰਿਹਾ ਸਿਸਟਮ ਪੂਰਾ। ਤੁਸੀਂ ਵੇਖ ਰਹੇ ਹੋ KHOJ Khabar ਦੇ ਉੱਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਾਣੀ ਸਤਲੁਜ ਦੇ ਵਿੱਚ ਦੀ ਵਿੱਚ ਹੀ ਸਾਰਾ ਜਬਸ ਇੱਥੋਂ ਜਾਂਦਾ। ਇਹ ਹੈ ਨੰਗਲ ਡੈਮ। ਆਹ ਗੱਡੀ ਦੀ ਲਾਈਨ ਆ ਗਈ ਜੀ ਸਤਲੁਜ ਦੇ ਵਿੱਚ, ਜਿੱਥੋਂ ਪਾਣੀ ਛੱਡਿਆ ਜਾਂਦਾ ਹੈ ਉਹ ਵੀ ਤੁਹਾਨੂੰ ਦਿਖਾਉਣੇ ਆ। ਗੱਡੀ ਦੀ ਲਾਈਨ ਆ ਗਈ ਨਾਲ ਨਾਲ, ਇੱਥੋਂ ਸਤਲੁਜ 'ਚ ਛੱਡਿਆ ਜਾਂਦਾ ਪਾਣੀ। ਫਲੱਡ ਗੇਟ ਦੇਖ ਸਕਦੇ ਹੋ ਗਿਣਤੀ ਤੋਂ ਬਾਹਰ ਨੇ, ਜਿੱਥੋਂ ਪਾਣੀ ਛੱਡਿਆ ਜਾਂਦਾ ਹੈ ਜਦੋਂ ਫਲੱਡ ਆਉਂਦੇ ਨੇ। ਨੰਗਲ ਡੈਮ ਦੀਆਂ ਤਸਵੀਰਾਂ ਨੇ ਇੱਕ ਪਾਸੇ ਦੀਆਂ, ਇੱਥੋਂ ਦੋ ਨਹਿਰਾਂ ਫਟਦੀਆਂ ਨੇ, ਇੱਕ ਨਹਿਰ ਉਧਰ ਚਲੀ ਗਈ, ਤਿੰਨ ਨੇ ਉਰੇ। ਇੱਕ ਪਾਸੇ ਸਤਲੁਜ 'ਚ ਪਾਣੀ ਛੱਡਿਆ ਜਾਂਦਾ, ਦੋ ਨਹਿਰਾਂ 'ਚ ਵੱਡੀਆਂ 'ਚ ਜਿੱਥੋਂ ਪੰਜਾਬ 'ਚ ਪਾਣੀ ਜਾਂਦਾ। ਆਹ ਫਲੱਡ ਗੇਟ ਨੇ ਜੀ ਸਾਰੇ। ਸਤਲੁਜ 'ਚ ਤਾਂ ਥੋੜਾ ਮੋਟਾ ਹੀ ਛੱਡਿਆ ਜਾਂਦਾ, ਜਦੋਂ ਫਲੱਡ ਆਉਂਦੇ ਨੇ ਉਦੋਂ ਹੀ ਛੱਡਿਆ ਜਾਂਦਾ। ਉਹ ਤਾਂ ਸਤਲੁਜ 'ਚ ਨਾ ਮਾਤਰ ਪਾਣੀ ਥੋੜਾ ਜਿਹਾ ਦੇਖ ਸਕਦੇ ਹੋ ਆਉਂਦਾ। ਇਹ ਨੇ ਫਲੱਡ ਗੇਟ ਜੀ, ਦੇਖ ਸਕਦੇ ਹੋ ਤਸਵੀਰਾਂ। ਸਤਲੁਜ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਆਹ ਪਾਣੀ ਹੈ ਜਿਹੜਾ ਸਤਲੁਜ 'ਚ ਛੱਡਿਆ ਹੋਇਆ ਹੈ। ਇਸ ਤਰ੍ਹਾਂ ਸਤਲੁਜ ਦੇ ਵਿੱਚ ਦੇਖ ਸਕਦੇ ਹੋ ਫਲੱਡਾਂ ਦਾ ਪਾਣੀ ਇਹ ਆਉਂਦਾ ਜਿਹੜਾ ਆਉਂਦਾ ਸਤਲੁਜ 'ਚ। ਬਾਕੀ ਤੁਹਾਨੂੰ ਪਤਾ ਲੁਧਿਆਣੇ ਦਾ ਕਾਲਾ ਬੁੱਢਾ ਦਰਿਆ ਪੈ ਰਿਹਾ, ਹੋਰ ਪਿੰਡਾਂ ਦਾ ਗੰਦਮੰਦ ਸੀਵਰੇਜ, ਜਿਹੜਾ ਅਸਲ ਸਤਲੁਜ ਸੀ ਸਾਡਾ ਰਾਵੀ ਬਿਆਸ ਤੇ ਉਹ ਤਾਂ ਹੁਣ ਗੰਧਲੇ ਹੋ ਗਏ। ਉਹਨਾਂ ਦਾ ਜਿਹੜਾ ਕੈਮੀਕਲ ਦਾ ਜਿਹੜਾ ਪਾਣੀ ਹੈ, ਗੰਦ ਹੈ ਪਾਣੀ, ਉਹ ਪੈਣ ਲੱਗ ਗਿਆ। ਧਰਤੀ ਵਾਲਾ ਪਾਣੀ ਵੀ ਸਾਨੂੰ ਪਤਾ ਬੋਰਾਂ 'ਚ, ਜਿਹੜਾ ਸਾਡਾ ਅਸਲੀ ਮਿੱਠਾ ਪਾਣੀ ਆਉਂਦਾ ਸੀ ਜ਼ਮੀਨਾਂ 'ਚ, ਉਹ ਆਹ ਪਾਣੀ ਹੈ। ਨੰਗਲ ਡੈਮ ਤੋਂ ਤੁਹਾਨੂੰ ਪੂਰੀਆਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾ ਰਿਹਾਗਾ।
ਇਸ ਤਰ੍ਹਾਂ ਨਾਲ ਹੈ ਇੱਥੇ ਬਣਿਆ ਹੋਇਆ ਸਿਸਟਮ ਹੈ ਜਿਹੜਾ ਵੱਡਾ। ਸਤਲੁਜ ਇੱਥੋਂ ਸ਼ੁਰੂ ਹੁੰਦਾ ਹੈ, ਆਉਂਦਾ ਤਾਂ ਪਿੱਛੋਂ ਹੈ ਵੈਸੇ, ਉਹ ਨੰਗਲ ਡੈਮ ਤੇ ਬੰਨ ਮਾਰ ਕੇ ਇੱਥੋਂ ਪਾਣੀ ਛੱਡਿਆ ਹੋਇਆ ਸਤਲੁਜ 'ਚ। ਜਦੋਂ ਹੜ੍ਹ ਆਉਂਦੇ ਨੇ ਤਾਂ ਉਦੋਂ ਹੀ ਛੱਡਿਆ ਜਾਂਦਾ, ਸਿਰਫ ਹੜ੍ਹਾਂ ਵੇਲੇ ਹੀ, ਜਦੋਂ ਪੰਜਾਬ ਡੁੱਬਦਾ ਉਦੋਂ ਹੀ ਪਾਣੀ ਆਉਂਦਾ ਇਹਨਾਂ 'ਚ। ਤੇ ਵੈਸੇ ਕਿਲੋਮੀਟਰ ਤੋਂ ਉੱਪਰ ਹੈ ਇਹ, ਕਿਲੋਮੀਟਰ ਮੰਨ ਲਓ, ਕਿਲੋਮੀਟਰ ਲੰਮਾ ਸਤਲੁਜ ਦਾ ਜਿਹੜਾ ਪੁਲ ਹੈ ਇਹ, ਜਿੱਥੇ ਪਾਣੀ ਛੱਡਿਆ ਜਾਂਦਾ ਹੈ। ਉਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਵੇਖ ਰਹੇ ਹੋ KHOJ Khabar ਦੇ ਉੱਤੇ। 12,000, 12,500 ਕਿਊਸਕ ਪਾਣੀ ਹੈ ਜਿਹੜਾ ਉਹ ਨਹਿਰ 'ਚ ਆਉਂਦਾ ਹੈ, ਜਿਹੜਾ ਪੰਜਾਬ ਨੂੰ, ਮਾਲਵੇ ਨੂੰ ਜਾਂਦਾ ਹੈ। ਦੋਰਾਹੇ ਤੋਂ ਨਹਿਰਾਂ ਫਟਦੀਆਂ ਨੇ ਜਿਹੜੀਆਂ। ਆਹ ਤਸਵੀਰ ਸਤਲੁਜ ਦੀ ਇੱਕ ਤੁਹਾਨੂੰ ਦਿਖਾ ਰਹੇ ਹਾਂਗੇ। ਸਾਹਮਣੇ ਦੂਜਾ ਪੁਲ ਹੈ, ਆਹ ਪੁਲ ਹੈ ਇੱਕ, ਨਾਲੇ ਰੇਲਵੇ ਹੈ। ਤੁਹਾਨੂੰ ਪੂਰਾ ਤਾਂ ਚੱਲ ਹੁਣ ਕੀ ਜਾਣਾ ਹੈ, ਪਰ ਆਹ ਦੇਖ ਲਓ। ਤੇ ਸਾਹਮਣੇ ਆ ਗਈ ਉਹ ਪਹਾੜੀ ਜਿੱਥੋਂ ਆਉਂਦਾ ਪਾਣੀ। ਉਹ ਲੰਮਾ ਪੁਲ ਦੇਖੋ ਕਿੱਥੇ ਤੱਕ ਹੈ। ਆਹ ਦੇਖੋ ਜੀ, ਇਹ ਸਾਰੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਇੱਥੇ ਬਣਿਆ ਹੋਇਆ ਸਿਸਟਮ ਹੈ। ਪੂਰਾ ਬੰਨ੍ਹ ਹੈ ਜਿਹੜਾ ਇਸ ਤਰ੍ਹਾਂ ਹੈ। ਤੇ ਇੱਧਰ ਸਤਲੁਜ ਹੈ ਜੀ, ਸਿੱਧਾ ਜਾਂਦਾ ਫਿਰ ਲੁਧਿਆਣੇ ਨੂੰ। ਤੇ ਇੱਧਰ ਆ ਗਿਆ ਜੀ ਆਹ ਡੈਮ ਹੈ ਜਿਹੜਾ ਬਣਿਆ ਹੋਇਆ, ਤੁਹਾਨੂੰ ਦਿਖਾਉਣੇ ਆ ਵੀ ਤਿੰਨ ਨਹਿਰਾਂ ਨੇ ਜਿਹੜੀਆਂ ਇੱਥੋਂ ਫਟਦੀਆਂ ਨੇ, ਆਲੇ ਦੁਆਲੇ ਬਣਿਆ ਹੋਇਆ ਇਹ ਲਗਭਗ 2 ਕਿਲੋਮੀਟਰ ਦੇ ਵਿੱਚ ਆਹ ਲੋਹੇ ਦਾ ਢਾਂਚਾ ਜਿਹੜਾ ਬਣਿਆ ਹੋਇਆ ਹੈ। ਆਓ ਕਦੇ ਤਾਂ ਨੰਗਲ ਡੈਮ ਜ਼ਰੂਰ ਦੇਖਿਓ, ਘੁੰਮ ਕੇ, ਫਿਰ ਕੇ, ਤੁਰ ਕੇ। ਮੋਟਰਸਾਈਕਲ ਗੱਡੀਆਂ ਨਹੀਂ, ਗੱਡੀ ਪਾਰਕਿੰਗ ਕਰੋ, ਮੋਟਰਸਾਈਕਲ ਪਾਰਕਿੰਗ ਕਰੋ, ਘੰਟਾ 2 ਘੰਟੇ ਆਰਾਮ ਨਾਲ ਫਿਰ ਕੇ ਫੇਰ ਦੇਖੋ ਇਹਨੂੰ, ਫੇਰ ਆ ਜਿਹੜਾ ਆਨੰਦ ਫੇਰ ਆਉਂਦਾ ਹੈ। ਪਾਣੀ ਉਰੇ ਹੈ ਲੀਲਾ ਲੀਲਾ ਪਾਣੀ, ਸਾਫ਼ ਪਾਣੀ, ਜਿਹੜਾ ਉੱਪਰੋਂ ਗੋਬਿੰਦ ਸਾਗਰ ਝੀਲ ਦੇ ਵਿੱਚੋਂ ਭਾਖੜਾ ਡੈਮ ਤੋਂ ਬਾਅਦ ਨੰਗਲ ਡੈਮ ਚ ਆਉਂਦਾ ਹੈ। ਨੰਗਲ ਡੈਮ ਤੋਂ ਬਾਅਦ ਫਿਰ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਜਾਂਦਾ ਹੈ। ਇਸ ਤਰ੍ਹਾਂ ਦੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਤੇ ਇੱਧਰ ਆ ਗਿਆ ਜੀ ਸਤਲੁਜ। ਬਿਲਕੁਲ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਇਸ ਤਰ੍ਹਾਂ ਬਣੀਆਂ ਹੋਈਆਂ ਨੇ।